ਅੰਮ੍ਰਿਤਸਰ ਬੱਸ ਅੱਡੇ ਵਿੱਚ ਰੋਜ਼ਾਨਾ ਕਾਫੀ ਸੰਖਿਆ ਵਿੱਚ ਲੋਕ ਬੱਸਾਂ ਵਿੱਚ ਸਫ਼ਰ ਕਰਦੇ ਹਨ ਅਤੇ ਕਈ ਸ਼ਹਿਰਾਂ ਤੇ ਦੂਸਰੇ ਪ੍ਰਦੇਸ਼ਾਂ ਦੀਆਂ ਬੱਸਾਂ ਵੀ ਬੱਸ ਅੱਡੇ ਅੰਦਰ ਆਉਂਦੀਆਂ ਹਨ, ਪਰ ਬੱਸ ਅੱਡੇ ਤੇ ਹਾਲਾਤ ਦੇਖ ਕੇ ਲੋਕ ਕਾਫੀ ਪਰੇਸ਼ਾਨ ਹੁੰਦੇ ਹਨ। Fastway ਟੀਮ ਨੇ ਜਦੋਂ ਬੱਸ ਅੱਡੇ ਦਾ ਦੌਰਾ ਕੀਤਾ ਤੇ ਇਹ ਵੇਖਣ ਵਿੱਚ ਆਇਆ ਕਿ ਬੱਸ ਅੱਡੇ ਅੰਦਰ ਵੱਡੇ ਵੱਡੇ ਗੱਡੇ ਬਣੇ ਹੋਏ ਹਨ ਅਤੇ ਨਾ ਹੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਹੈ। ਬਾਰਿਸ਼ ਵਿੱਚ ਬੱਸਾਂ ਨਿਕਲਣੀਆਂ ਮੁਸ਼ਕਿਲ ਹੋ ਜਾਂਦੀਆਂ ਹਨ। ਲੋਕਾਂ ਨੂੰ ਵੀ ਬੜੀ ਮੁਸ਼ਕਿਲ ਨਾਲ ਬੱਸ ਅੱਡੇ ਅੰਦਰ ਜਾਣਾ ਪੈਂਦਾ, ਪਰ ਇਹ ਹਾਲਾਤ ਪਿਛਲੇ ਕਈ ਸਾਲਾਂ ਤੋਂ ਬਣੇ ਹੋਏ ਹਨ, ਪਰ ਬੱਸ ਅੱਡੇ ਦੇ ਪ੍ਰਬੰਧਕਾਂ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਵੀਰ ਜੀ, ਇਸ ਟਾਈਮ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ 'ਚ ਖੜੇ ਆ। ਹਾਲਾਤ ਤੁਸੀਂ ਦੇਖ ਹੀ ਰਹੇ ਹੋ ਕਿ ਲੰਘਣ ਯੋਗ ਬਿਲਕੁਲ ਨਹੀਂ ਹੈਗੇ। ਜੇ ਇੰਨੀ ਕਮਾਈ ਬੱਸ ਸਟੈਂਡ ਨੂੰ ਹੈਗੀ ਆ, ਸਰਕਾਰ ਨੂੰ ਹੈਗੀ ਆ, ਤੇ ਕੁਝ ਨਾ ਕੁਝ ਸੜਕਾਂ ਤੇ ਬਣਾ ਸਕਦੀ ਆ ਨਾ। ਸੜਕਾਂ ਦਾ ਦੇਖੋ ਕਿੰਨਾ ਬੁਰਾ ਹਾਲ ਆ, ਪਾਣੀ ਗੋਡੇ ਗੋਡੇ ਖੜਿਆ ਇੱਥੇ। ਜੇ ਐਕਟਿਵਾ ਲੈ ਕੇ ਲੰਘੀਏ ਤੇ ਐਕਟਿਵਾ ਅੱਧੀ ਡੁੱਬ ਜਾਂਦੀ ਆ। ਬਹੁਤ ਮਾੜਾ ਹਾਲ ਆ ਭਾਜੀ। ਤੇ ਅਸੀਂ ਇਹੋ ਕਹਿਣਾ ਚਾਹੁੰਦੇ ਆ, ਇਹੀ ਕਹਿਣਾ ਚਾਹੁੰਦੇ ਆ ਕਿ ਬੱਸ ਸਟੈਂਡ ਵਾਲਿਆਂ ਨੂੰ ਤੇ ਕੋਈ ਸਰਕਾਰ ਨੂੰ ਕਿ ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਕਿ ਲੋਕਾਂ ਨੂੰ ਪਰੇਸ਼ਾਨੀ ਬਹੁਤ ਜ਼ਿਆਦਾ ਹੋ ਰਹੀ ਆ ਕਿ ਹਰ ਜਗ੍ਹਾ। ਕੱਲ੍ਹ ਇੱਥੇ ਔਰਤ ਡਿੱਗ ਪਈ ਲੰਘਦੀ ਸਾਰ। ਮਤਲਬ ਕਿ ਲੋਕਾਂ ਦਾ ਇੰਨਾ ਮਾੜਾ ਹਾਲ ਹੋ ਰਿਹਾ ਕਿ ਜਿਨ੍ਹਾਂ ਨੇ ਸਫ਼ਰ ਕਰਨਾ, ਉਹਨਾਂ ਲਈ ਤੇ ਕੋਈ ਨਾ ਕੋਈ ਜਗ੍ਹਾ ਵਧੀਆ ਚਾਹੀਦੀ ਚਾਹੀਦੀ ਆ ਨਾ। ਅਸੀਂ ਇਹੋ ਕਹਿਣਾ ਚਾਹੁੰਦੇ, ਜਲਦੀ ਜਲਦੀ ਇਹਨੂੰ ਰਿਪੇਅਰ ਕਰਨ, ਠੀਕ ਕਰਨ।
ਇਹ ਬੱਸ ਸਟੈਂਡ ਆਪਾਂ ਜਿੱਧਰ ਐਂਟਰੀ ਹੁੰਦੀ ਹੈ, ਉਸ ਸਾਈਡ ਖਲੋਤੇ ਤੇ ਇੱਥੇ ਪਾਣੀ ਬਹੁਤ ਬੁਰਾ ਹਾਲ ਭਰਿਆ ਹੋਇਆ ਹੈ, ਤੇ ਕਈ ਵਾਰੀ ਤਾਂ ਬੰਦੇ ਡਿੱਗ ਵੀ ਜਾਂਦੇ ਆ ਇੱਥੇ ਸਲਿੱਪ ਹੋ ਕੇ, ਤੇ ਸਵਾਰੀਆਂ ਦੇ ਕੱਪੜੇ ਵੀ ਖਰਾਬ ਹੋ ਜਾਂਦੇ, ਸਾਮਾਨ ਵੀ ਡਿੱਗ ਪੈਂਦਾ ਵਾ, ਤੇ ਜਾਣ ਆਉਣਾ ਬੜਾ ਔਖਾ ਹੋਣ ਡਿਆ ਇੱਥੇ। ਇੱਥੇ ਰੋਡ ਸਹੀ ਤਰੀਕੇ ਨਾਲ ਬਣਨਾ ਚਾਹੀਦਾ ਕਿ ਵੀ ਮਹਿਕਮੇ ਨੂੰ ਦੇਖਣਾ ਚਾਹੀਦਾ ਕਿ ਵੀ ਕੀ ਹਾਲਾਤ ਬਣੇ ਹੋਏ ਆ, ਇਹਨੂੰ ਥੋੜਾ ਕੋਆਪਰੇਟ ਕਰਨ। ਵਧੀਆ ਅਧਿਕਾਰੀ ਆ ਕੇ ਥੋੜਾ ਵੇਖਣ, ਫਿਰ ਕੋਆਪਰੇਟ ਕਰਨ, ਆਪਣੇ ਸ਼ਹਿਰ ਦੀ ਨੁਹਾਰ ਜਿਹੜੀ ਹੈ ਥੋੜੀ ਵਧੀਆ ਤਰੀਕੇ ਨਾਲ ਬਣਾਉਣਗੇ। ਪਾਣੀ ਪੂਣੀ ਭਰਿਆ ਹੈ, ਮੱਛਰ, ਹੁਣ ਪਾਣੀ ਖੱਟਾ ਰਹੇਗਾ ਤਾਂ ਇਹਦੇ ਨਾਲ ਮੱਛਰ ਵੀ ਖੱਟੇ ਹੋਣੇ, ਮੱਛਰ ਬਣਨਗੇ, ਕੋਈ ਬਿਮਾਰੀ ਪੈਦਾ ਹੋਏਗੀ, ਫਾਇਦਾ ਕੀ? ਟੂਰਿਸਟ ਜਿਹੜੇ ਆਉਂਦੇ ਬਾਹਰੋਂ, ਉਹ ਵਿਚਾਰੇ ਵੇਖ ਕੇ ਜਾਂਦੇ ਕੋਈ ਵੀ ਇੱਥੇ ਅੰਮ੍ਰਿਤਸਰ ਇੰਨੀ ਵਧੀਆ ਸਿਟੀ ਹੈਗੀ ਹੈ ਤੇ ਇੱਥੇ ਬੱਸ ਸਟੈਂਡ ਦੇਖੋ ਕਿੰਨਾ ਕੀ ਹਾਲ ਬਣਿਆ ਹੋਇਆ।
ਸੜਕਾਂ ਦਾ ਟੈਂਡਰ ਲੱਗ ਚੁੱਕਾ ਹੈਗਾ। ਵੱਧ ਤੋਂ ਵੱਧ ਇੱਕ 20 ਤੋਂ 21 ਦਿਨ ਲੱਗਦੇ ਫਲੋਟ ਹੁੰਦੇ ਹੋਏ ਟੈਂਡਰ ਨੂੰ। ਹੋਰ ਅਗਲੇ ਅਗਲੇ ਮਹੀਨੇ ਤੋਂ ਸੜਕ ਬਣਨੀ ਚਾਲੂ ਹੋ ਜਾਣੀ ਹੈ। ਪਰ ਫਿਰ ਵੀ ਆਪਾਂ ਟਾਈਮ ਟੂ ਟਾਈਮ ਉਹਦੇ ਵਿੱਚ ਰੋੜੀ, JCB ਲਵਾ ਕੇ ਇਹ ਸਾਰਾ ਕੰਮ ਕਰਵਾਈ ਜਾਈਦਾ। ਹੁਣ ਵੀ ਤੁਸੀਂ ਵੇਖਿਆ ਹੋਏਗਾ, ਤੁਸੀਂ ਕੁਦਰਤੀ ਆਏ ਹੋ, ਟਰਾਲੀ ਆਈ ਹੋਈ ਹੈ ਰੋੜੀ ਦੀ, ਤੇ ਉਹ ਟਰਾਲੀ ਰੋੜੀ ਜਿੱਥੇ ਟੋਏ ਟੋਏ ਉੱਥੇ ਪਾਉਂਦੇ ਪਏ ਆ। ਐਂਟਰੈਂਸ 'ਤੇ ਵੀ ਪਵਾਏ ਆ, ਕੱਲ੍ਹ ਪਵਾਏ ਆ ਅੰਦਰ, ਹੈ ਨਾ। ਬਰਸਾਤ ਆਉਂਦੀ ਹੈ, ਉਹਦੇ ਕਰਕੇ ਫੇਰ ਹੋ ਜਾਂਦਾ ਵਾ ਸੜਕਾਂ ਦਾ। ਬਾਕੀ ਹੋਰ ਵੱਧ ਤੋਂ ਵੱਧ ਇੱਕ 20 ਤੋਂ 25 ਦਿਨ ਅੰਦਰ ਸੜਕਾਂ ਦਾ ਕੰਮ ਬਣਨਾ ਸ਼ੁਰੂ ਹੋ ਜਾਏਗਾ। ਟੈਂਡਰ ਲੱਗ ਗਿਆ ਹੈਗਾ। ਉਹ ਹੁਣ ਸੀਵਰੇਜ ਸਿਸਟਮ ਥੋੜ੍ਹਾ ਖਰਾਬ ਹੋ ਚੁੱਕਿਆ ਹੈਗਾ, ਸਾਡੀ ਕੋਸ਼ਿਸ਼ ਹੈ ਉਹ ਵੀ ਆਪਾਂ ਨਾਲ ਹੀ ਕਰਵਾਵਾਂਗੇ।
ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਤਸਵੀਰਾਂ ਅੰਮ੍ਰਿਤਸਰ ਬੱਸ ਸਟੈਂਡ ਦੀਆਂ ਹਨ। ਇੱਥੋਂ ਲੰਘਣ ਵਾਲੇ ਲੋਕਾਂ ਨੇ ਆਖਿਆ ਕਿ ਬੱਸ ਸਟੈਂਡ ਦੇ ਬਹੁਤ ਹੀ ਮਾੜੇ ਹਾਲਾਤ ਹਨ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਬੱਸ ਸਟੈਂਡ ਪ੍ਰਸ਼ਾਸਨ ਨੂੰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਜਿਹੜਾ ਇੱਥੇ ਗੰਦਾ ਪਾਣੀ ਖੜਾ ਹੈ, ਇਹਦੀ ਨਿਕਾਸੀ ਕਰਵਾਉਣੀ ਚਾਹੀਦੀ ਹੈ ਅਤੇ ਜਿਹੜੀਆਂ ਸੜਕਾਂ ਹਨ, ਉਹਦੀ ਵੀ ਜਲਦ ਤੋਂ ਜਲਦ ਮੁਰੰਮਤ ਕਰਵਾਉਣੀ ਚਾਹੀਦੀ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।